ਬੱਸ ਅੱਡਿਆਂ ਦੀ ਜਿੱਥੇ ਤੱਕ ਗੱਲ ਹੈ, ਬਹੁਤ ਸਾਰੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਆ ਗਏ।
Thank you, sir.
ਪਹਿਲਾਂ ਉਹ ਬਾਹਰ ਸੀ, ਹੁਣ ਸ਼ਹਿਰ ਦੇ ਵਿੱਚ ਆ ਗਏ, ਉੱਥੇ ਰਸ਼ ਬਹੁਤ ਹੋਣ ਲੱਗ ਗਿਆ। ਸੋ ਅਸੀਂ ਹੁਣ ਬੱਸਾਂ ਦੇ ਅੱਡੇ ਜਿਹੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਨਵੇਂ ਨਵੇਂ ਵੀ ਬਣਾਉਣੇ ਪੈਣਗੇ। ਦੋ ਦੋ ਅੱਡੇ ਵੀ ਹੋ ਸਕਦੇ ਨੇ ਕਿਸੇ ਸ਼ਹਿਰ 'ਚ, ਕਿ ਵੱਡੇ ਰੂਟ ਵਾਲੀਆਂ ਬੱਸਾਂ ਜਿਹੜੀਆਂ ਉਹ ਇਸ ਅੱਡੇ ਤੇ ਆਉਂਦੀਆਂ, ਉਹਦੇ ਵਿੱਚ ਵਿੱਚ ਤੀਹ ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਦੂਜੇ ਅੱਡੇ 'ਚ ਆਉਣਗੇ, ਤਾਂ ਕਿ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜ਼ਗਾਰ ਨਾ ਮਾਰਿਆ ਜਾਵੇ। ਜੇ ਬੱਸ ਅੱਡਾ ਚ ਬਾਹਰ ਚਲਾ ਗਿਆ, ਉਹ ਜਿਹੜੀਆਂ ਦੁਕਾਨਾਂ ਆਲੇ ਦੁਆਲੇ ਬੱਸ ਅੱਡੇ ਦੇ ਨੇ, ਪਰ ਉਹ ਕਿਉਂਕਿ ਲੋਕਲ ਲੋਕ ਜ਼ਿਆਦਾ ਆਉਂਦੇ ਨੇ, ਇਸ ਕਰਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਲ ਬੱਸਾਂ ਉਸੇ ਅੱਡੇ ਤੇ ਆਉਣ ਤਾਂ ਕਿ ਉਹਨਾਂ ਦੀ ਦੁਕਾਨਦਾਰੀ ਵੀ ਚੱਲਦੀ ਰਹੇ, ਤੇ ਜਿਹੜੀਆਂ ਵੱਡੇ ਰੂਟ ਵਾਲੀਆਂ ਸਿਰਫ ਕ੍ਰਾਸ ਕਰਦੀਆਂ ਬੱਸਾਂ ਸ਼ਹਿਰਾਂ ਨੂੰ, ਉਹ ਕਿਸੇ ਹੋਰ ਵਧੀਆ ਜਗ੍ਹਾ ਤੇ ਕੋਈ ਬੱਸ ਅੱਡਾ ਲੋਕਾਂ ਨੂੰ ਪੁੱਛ ਕੇ ਬਣਾ ਦਿੱਤਾ ਜਾਵੇ, ਤੇ ਵਿੱਚ ਦੀ ਜਿਹੜਾ ਆਉਣ ਜਾਣ ਦਾ ਜਿਹੜਾ ਸ਼ਟਲ ਬੱਸਾਂ ਜਾਂ ਈ ਰਿਕਸ਼ੇ ਵਗੈਰਾ, ਉਹ ਵੀ ਉਹਨਾਂ ਦਾ ਪ੍ਰਬੰਧ ਹੋ ਸਕੇ ਤਾਂ ਕਿ ਲੋਕਾਂ ਨੂੰ ਜਾਣਾ ਆਉਣਾ ਜਿਹੜਾ ਸ਼ਹਿਰ 'ਚ ਉਹ ਸੌਖਾ ਰਹੇ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਹੈ, ਔਰ ਜਾਓ ਕੰਮ ਕਰੋ, ਔਰ ਕਿਉਂਕਿ ਤੁਸੀਂ ਕੰਮ ਕਰੋਗੇ, ਟਿਕਟਾਂ ਕੱਟੋਗੇ, ਸਰਕਾਰ ਨੂੰ ਰੈਵਨਿਊ ਆਊਗਾ, ਸਰਕਾਰ ਜਿਹੜੀ ਉਹੀ ਤੁਹਾਨੂੰ ਉਹੀ ਪੈਸਾ ਜਿਹੜਾ ਹਸਪਤਾਲਾਂ ਤੇ, ਸਕੂਲਾਂ ਤੇ, ਸੜਕਾਂ ਤੇ, ਬਿਜਲੀ ਤੇ, ਇਨਫਰਾਸਟ੍ਰਕਚਰ ਤੇ, ਉਹੀ ਪੈਸਾ ਸਰਕਾਰ ਤੁਹਾਡੇ ਤੇ ਵਾਪਸ ਲਾ ਦਊਗੀ। ਜਿਸ ਦਿਨ ਕਿਸੇ ਵੀ ਦੇਸ਼ ਦੇ ਨਾਗਰਿਕਾਂ ਨੂੰ ਇਹ ਯਕੀਨ ਹੋ ਜੇ ਕਿ ਜਿਹੜਾ ਅਸੀਂ ਟੈਕਸ ਦਿੰਨੇ ਆ ਇਹ ਸਾਡੇ ਕੋਲ ਹੀ ਆਊਗਾ ਵਾਪਸ ਕਿਸੇ ਨਾ ਕਿਸੇ ਰੂਪ 'ਚ, ਉਸ ਦਿਨ ਲੋਕ ਇਮਾਨਦਾਰੀ ਨਾਲ ਟੈਕਸ ਦੇਣ ਲੱਗ ਜਾਂਦੇ ਆ। ਉਸ ਦਿਨ ਉਹ ਚੋਰੀ ਨਹੀਂ ਕਰਦੇ। ਉਹ ਚੋਰੀ ਤਾਂ ਉਦੋਂ ਕਰਦੇ ਨੇ ਜਦੋਂ ਕਹਿੰਦੇ ਯਾਰ ਛੱਡ ਪਰੇ, ਉਹਨਾਂ ਦੇ ਢਿੱਡ 'ਚ ਹੀ ਜਾਊਗਾ ਲੀਡਰਾਂ ਦੇ, ਘੱਟ ਤੋਂ ਘੱਟ ਕਰੋ ਯਾਰ ਉਧਰ ਨੂੰ ਵੀ ਆਪਾਂ ਵੀ ਰੱਖ ਲਓ, ਵਗਦੀ ਗੰਗਾ 'ਚ ਹਰੇਕ ਹੱਥ ਧੋਂਦਾ ਫਿਰ। ਸੋ ਇਸ ਕਰਕੇ ਇਹ ਮਾਈਂਡ ਸੈਟ ਜਿਹੜਾ ਆਪਾਂ ਬਦਲ ਬਣਾ ਰਹੇ ਹਾਂ ਕਿ ਤੁਸੀਂ ਟੈਕਸ ਦਿਓਗੇ, ਸਾਡੇ ਕੋਲ ਟੈਕਸ ਆਊਗਾ, ਸਰਕਾਰ ਵੱਲੋਂ ਕੋਈ ਬੇਈਮਾਨੀ ਨਹੀਂ ਹੋਊਗੀ, ਉਹੀ ਟੈਕਸ ਦਾ ਪੈਸਾ ਦੁੱਗਣਾ ਤਿੱਗਣਾ ਕਰਕੇ ਅਸੀਂ ਤੁਹਾਨੂੰ ਤੁਹਾਡੇ ਹੀ ਕਿਸੇ ਨਾ ਕਿਸੇ ਸਹੂਲਤ ਤੇ ਲਾਵਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਤੇ ਲਾਵਾਂਗੇ, ਤੁਹਾਡੇ ਹਸਪਤਾਲ ਬਣਨਗੇ, ਤੁਹਾਡੇ ਆਮ ਆਦਮੀ ਕਲੀਨਿਕ ਖੁੱਲਣਗੇ, ਤੁਹਾਡੀਆਂ ਸੜਕਾਂ ਬਣਨਗੀਆਂ, ਕੱਸੀਆਂ ਦੇ ਖਾਲੇ ਬਣਨਗੇ, ਬਿਜਲੀ ਦਿਨੇ ਆਊਗੀ, ਬਿਜਲੀ ਫ੍ਰੀ ਆਊਗੀ, ਟੋਲ ਟੈਕਸ ਜਿਹੜੇ ਨੇ ਉਹ ਚੱਕ ਦਿਆਂਗੇ, ਠੀਕ ਹੈ ਨਾ। ਹੁਣ ਤੱਕ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਚੌਂਹਠ ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ, ਚੌਂਹਠ ਲੱਖ ਰੁਪਈਆ, ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ। ਹੁਣ ਜਦੋਂ ਤੁਸੀਂ ਗੱਡੀ ਲੈਂਦੇ ਹੋ ਉਦੋਂ ਵੀ ਤੁਹਾਡੇ ਤੋਂ ਰੋਡ ਟੈਕਸ ਲੈਂਦੇ ਆ ਅੱਠ ਪਰਸੈਂਟ, ਨੌ ਪਰਸੈਂਟ ਗੱਡੀ ਦੀ ਕੀਮਤ ਦਾ, ਤੇ ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਫਿਰ ਜਦੋਂ ਹਰੇਕ ਸੜਕ ਤੇ ਨਾਕਾ ਲਾ ਰੱਖਿਆ ਇਹਨਾਂ ਨੇ, ਫਿਰ ਉਹ ਕਿਹੜੀਆਂ ਸੜਕਾਂ ਦਾ ਦੱਸੋ ਤੁਸੀਂ? ਦੁਨੀਆ ਭਰ ਚ ਟੋਲ ਟੈਕਸ ਨੇ, ਪਰ ਟੋਲ ਟੈਕਸ ਕੰਪਲਸਰੀ ਨਹੀਂ ਹੈਗੇ, ਆਪਸ਼ਨਲ ਰੂਟ ਹੈ ਉਹ, ਵੀ ਜੇ ਤੁਸੀਂ ਛੇਤੀ ਜਾਣਾ ਚਾਹੁੰਦੇ ਹੋ ਤਾਂ ਆਹ ਸੜਕ ਤੇ ਆ ਜਾਓ, ਇਹਦੇ ਤੇ ਟੋਲ ਟੈਕਸ ਹੈ, ਪਰ ਤੁਸੀਂ ਤੁਹਾਡਾ ਇਹ ਅੱਧਾ ਘੰਟਾ ਪੌਣਾ ਘੰਟਾ ਇਹ ਤੁਹਾਡਾ ਬਚਾ ਦੇਣਗੇ। ਜੇ ਤੁਸੀਂ ਨਾਰਮਲ ਜਾਣਾ ਚਾਹੁੰਦੇ ਹੋ ਤਾਂ ਆਹ ਸੜਕ ਹੈ, ਇਹ ਤੇ ਥੋੜਾ ਜਿਹਾ ਟ੍ਰੈਫਿਕ ਹੈ। ਸਾਡੇ ਇੱਥੇ ਘੇਰ ਘੇਰ ਲਿਆਉਂਦੇ ਨੇ, ਕਹਿੰਦੇ ਜਿੱਧਰ ਦੀ ਮਰਜ਼ੀ ਜਾ, ਤੈਨੂੰ ਟੋਲ ਟੈਕਸ ਦੇ ਵਿੱਚ ਹੀ ਲੰਘਣਾ ਪੈਣਾ।
ਇਹ ਹੋ ਨਹੀਂ ਸਕਦਾ ਇਹ ਕਾਨੂੰਨ ਮੁਤਾਬਕ, ਐਦਾਂ ਨਹੀਂ ਕਰ ਸਕਦੇ ਉਹ। ਹੁਣ ਚੱਕ ਕੇ ਜਿਹੜਾ ਦੁਰਾਹੇ ਕੋਲੇ ਸੀਗਾ, ਸਾਹਨੇਵਾਲ ਕੋਲੇ, ਉਹ ਚੱਕ ਕੇ ਸਤਲੁਜ ਦੇ ਪੁਲ ਤੇ ਲਾਤਾ। ਸਤਲੁਜ ਦੇ ਪੁਲ ਤੋਂ ਕਿੱਧਰ ਜਾਓਗੇ? ਦੁਰਾਹੇ ਜਿੱਥੇ ਹੈਗਾ ਸੀ ਉੱਥੋਂ ਲੋਕ ਥੋੜਾ ਜਿਹਾ ਨਹਿਰ ਵੱਲ ਨੂੰ ਮੋੜ ਕੇ ਇੱਧਰ ਦੀ ਚੱਲ ਜਾਂਦੇ ਸੀ, ਠੀਕ ਹੈ ਨਾ? ਨਾ ਜੀ, ਕਹਿੰਦੇ ਇੱਧਰ ਦੀ ਮੁੜ ਜਾਂਦੇ ਨੇ। ਆ ਜਿਹੜਾ ਜਿਹੜਾ ਇੱਥੇ ਸੀਗਾ ਸ਼ੰਭੂ, ਉਹ ਚ ਇੱਧਰ ਤੇਪਲੇ ਵੱਲ ਦੀ ਹੈਗੀ ਸੀ ਜਗ੍ਹਾ ਵੀ ਇੱਧਰ ਨੂੰ ਮੁੜ ਜਾਂਦੇ ਸੀ ਉਹ ਟੋਲ ਤੋਂ ਜਮਾ ਪਹਿਲਾਂ। ਉਹ ਉਹਨਾਂ ਨੇ ਬਿਠਾ ਲਏ, ਕਹਿੰਦੇ ਇੰਨੀਆਂ ਗੱਡੀਆਂ ਇੱਧਰ ਨੂੰ ਮੁੜ ਜਾਂਦੀਆਂ ਨੇ, ਇਹਨਾਂ ਇਹਨਾਂ ਦਾ ਕਿਵੇਂ ਕਰੀਏ? ਉਹ ਕਹਿੰਦੇ ਫਿਰ ਥੋੜਾ ਜਿਹਾ ਇੱਧਰ ਨੂੰ ਪਿੱਛੇ ਕਰ ਲਓ। ਉਹਨੇ ਥੋੜਾ ਜਿਹਾ ਪਿੱਛੇ ਕਰ ਲਿਆ, ਸਾਰੇ ਵਿੱਚ ਆ ਗਏ ਉਹਦੇ। ਐਦਾਂ ਘੇਰ ਘੇਰ ਕੇ ਮਤਲਬ ਲੁੱਟਦੇ ਆ ਯਾਰ, ਹੱਦ ਹੈ। ਮੇਰੇ ਕੋਲੇ ਵੀ ਜਿਹੜੇ ਆਏ ਸੀ ਨਾ, ਉਹ ਵੀ ਵਧਾਉਣ ਹੀ ਆਏ ਸੀ, ਪਹਿਲਾਂ ਹੀ ਦੋ ਦੋ ਸਾਲ ਬਾਅਦ ਚੱਲ ਗਏ। ਚਾਰ ਸੌ ਦਿਨ ਹੋਰ ਵਧਾ ਦਿਓ ਜੀ। ਮੈਂ ਕਿਉਂ ਵਧਾ ਦਈਏ? ਕਿਸਾਨਾਂ ਦੀ ਹੜਤਾਲ ਹੋ ਗਈ ਸੀ ਜੀ। ਅੱਛਾ ਜੀ, ਤੇ ਕਰੋਨਾ ਆ ਗਿਆ ਸੀ। ਮੈਂ ਕਰੋਨਾ ਕੱਲੇ ਤੁਹਾਡੇ ਤੇ ਆਇਆ? ਉਹ ਸਾਰੀ ਦੁਨੀਆ ਤੇ ਆਇਆ। ਉਹ ਤਾਂ ਨੈਚੁਰਲ ਕੁਦਰਤ ਦੀ ਕੋਈ ਆਫਤ ਹੈ, ਉਹਦੇ ਵਿੱਚ ਤਾਂ ਤੁਹਾਨੂੰ ਵੀ ਫਿਰ ਝੱਲਣਾ ਪਊਗਾ। ਉਹ ਤਾਂ ਹੋਟਲਾਂ ਨੂੰ ਵੀ ਘਾਟਾ ਪਿਆ, ਉਹ ਤਾਂ ਸਾਰੀ ਦੁਨੀਆ ਹੀ ਖੜ ਗਈ ਸੀ ਜਦੋਂ। ਕਿਉਂ ਵਧਾ ਦਈਏ ਪੈਸੇ? ਕਹਿੰਦੇ ਪਹਿਲਾਂ ਵਾਲਿਆਂ ਨੇ ਵਧਾਤੇ ਸੀ। ਮੈਂ ਕਿਹਾ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ ਉਹ, ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ? ਕਿਉਂਕਿ ਐਂ ਖਾਂਦੇ ਰਹੇ, ਲੋਕਾਂ ਨੂੰ ਪਤਾ ਲੱਗ ਗਿਆ ਵੀ ਤਾਂ ਖਾਂਦੇ ਨੇ ਵਿੱਚੋਂ। ਸਭ ਤੋਂ ਵੱਧ ਟੋਲ ਪਲਾਜ਼ੇ ਕਿਹਨੇ ਲਾਏ ਔਰ ਸਭ ਤੋਂ ਵੱਧ ਆਪਦੇ ਪਿੰਡ ਵੱਲ ਨੂੰ ਹੀ ਲਾਏ? ਪ੍ਰਤਾਪ ਬਾਜਵੇ ਨੇ, ਜਦੋਂ ਪੀਡਬਲਯੂਡੀ ਮਿਨਿਸਟਰ ਸੀ। ਚੰਡੀਗੜ੍ਹੋਂ ਕਾਦੀਆਂ ਵਾਲੇ ਪਾਸੇ ਜਾਣਾ ਨਾ, ਇੱਧਰ ਡੇਰਾ ਬਾਬਾ ਨਾਨਕ ਵਾਲੇ ਪਾਸੇ, ਆਹ ਹੁਸ਼ਿਆਰਪੁਰ ਦੇ ਵਿੱਚ ਦੀ ਹਰ ਵੀਹ ਕਿਲੋਮੀਟਰ ਬਾਅਦ ਰੋਹਨ, ਰਾਜਦੀਪ, ਹੋਰ ਪਤਾ ਨਹੀਂ ਕਿਹੜੇ ਕਿਹੜੇ ਸਾਰੇ ਚੱਕਤੇ ਅਸੀਂ। ਅਸੀਂ ਕਿਹਾ ਆਰਾਮ ਨਾਲ ਜਾਓ ਯਾਰ, ਛੱਡੋ ਪਰੇ। ਉੱਥੇ ਹਰੇਕ ਨਾਕੇ ਤੇ ਰੋਕ ਕੇ ਕਹਿਣ ਲਿਆਓ ਜੀ ਇੰਨੇ। ਇਹ 'ਚ ਇਹ 'ਚ ਚੰਗਾ ਕੰਮ ਹੈ, ਨਾ ਕੋਈ ਕੱਚਾ ਮਾਲ ਲੱਗਦਾ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਇੱਧਰੋਂ ਆਉਂਦਿਆਂ ਤੋਂ ਫੜੀ ਜਾਓ, ਬਸ ਪੈਸੇ ਫੜੀ ਜਾਓ। ਆਪਾਂ ਕਦੇ ਇਹ ਵੀ ਨਹੀਂ ਪੁੱਛਦੇ ਕਿ ਭਾਈ ਕਿੰਨਾ ਚਿਰ ਚੱਲੂਗਾ, ਤੁਹਾਡਾ ਐਕਸਪਾਇਰੀ ਡੇਟ ਹੈਗੀ ਕੋਈ? ਅੱਛਾ, ਨਾਲੇ ਗੱਡੀਆਂ ਵਧੀ ਜਾਂਦੀਆਂ ਹਰੇਕ ਸਾਲ, ਨਾਲੇ ਰੇਟ ਵਧਾਈ ਜਾਂਦੇ ਨੇ। ਇੱਕ ਚੀਜ਼ ਤਾਂ ਘਟਾਓ, ਜਾਂ ਰੇਟ ਘਟਾਓ, ਜਾਂ ਫਿਰ ਜੇ ਦੋ ਹਜ਼ਾਰ ਬਾਈ ਤੱਕ ਹੈ ਜਾਂ ਅਠਾਈ ਤੱਕ ਹੈ ਤਾਂ ਉਹਨੂੰ ਛੱਬੀ ਤੇ ਲੈ ਕੇ ਆਓ ਵੀ ਸਾਡੇ ਪੈਸੇ ਪਹਿਲਾਂ ਪੂਰੇ ਹੋ ਜਾਣਗੇ ਜੀ, ਕਿਉਂਕਿ ਗੱਡੀਆਂ ਵੱਧ ਗਈਆਂ। ਚਾਰੇ ਪਾਸੇ ਲੁੱਟ, ਪਤਾ ਨਹੀਂ ਤਾਂ ਨਾਲ ਲੈ ਕੇ ਜਾਣਾ। ਧਰਮਰਾਜ ਨੇ ਚਿੱਠੀਆਂ ਜਾਰੀ ਕਰਤੀਆਂ ਵੀ ਤੁਸੀਂ ਨਾਲ ਲਿਆ ਸਕਦੇ ਹੋ ਆਪਦੇ ਪੈਸੇ। ਨਾਲ ਕੀ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।